ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰ ਫਿਰ ਵੱਡੀ ਸੱਟ ਲੱਗੀ ਹੈ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਉਹਨਾਂ ਦੇ ਸਾਥੀਆਂ ਵੱਲੋਂ ਫੋਨ ਕੀਤੇ ਜਾ ਰਹੇ ਨੇ, ਵਿੱਚੋਂ ਵਿੱਚ ਨਵੇਂ ਬਣੇ ਸ਼੍ਰੋਮਣੀ Akali Dal ਦੇ ਪ੍ਰਧਾਨ ਸ਼੍ਰੀ ਦਮਦਮਾ ਸਾਹਿਬ ਦੇ ਜਿਹੜੇ ਸਾਬਕਾ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੂੰ ਵਾਰ-ਵਾਰ ਫੋਨ ਕਾਲ ਕੀਤੇ ਜਾ ਰਹੇ ਨੇ ਕਿ ਅਸੀਂ ਤੁਹਾਡੀ ਪਾਰਟੀ ਦੇ ਵਿੱਚ ਸ਼ਾਮਿਲ ਹੁੰਦੇ ਜਾ ਹੋਣਾ ਚਾਹੁੰਦੇ ਹਾਂ, ਲੇਕਿਨ ਉਹਨਾਂ ਵੱਲੋਂ ਵੀ ਜਿਹੜਾ ਹੈ ਰੱਜ ਕੇ ਸਵਾਗਤ ਕੀਤਾ ਜਾ ਰਿਹਾ ਹੈ। ਤੇ ਦੂਸਰੇ ਪਾਸੇ ਇੱਕ ਵੱਡੀ ਅਹਿਮ ਖਬਰ ਹੋਰ ਨਿਕਲ ਕੇ ਆ ਰਹੀ ਹੈ, ਜਿਹਦੇ ਚੱਲਦਿਆਂ ਹੀ ਕਾਫੀ ਜ਼ਿਆਦਾ ਵੱਡਾ ਖਿਲਾਰਾ ਪੈ ਰਿਹਾ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ। ਉਹਨਾਂ ਨੂੰ ਅੱਜ ਇੱਕ ਵੱਡਾ ਹੋਰ ਝਟਕਾ ਲੱਗ ਰਿਹਾ ਹੈ। ਸੁਣਨ ਵਿੱਚ ਆ ਰਿਹਾ ਹੈ ਕਿ ਜਿਹੜੇ ਉਹਨਾਂ ਵੱਲੋਂ ਚਾਹੇ ਤਰਨਤਾਰਨ ਟੂ ਦੇ ਵਿੱਚੋਂ ਜੋ ਹੈ ਪ੍ਰਿੰਸੀਪਲ ਸੁਖਜਿੰਦਰ ਕੌਰ ਰੰਧਾਵਾ ਨੂੰ ਉਤਾਰਿਆ ਗਿਆ, ਲੇਕਿਨ ਉਹਨਾਂ ਦੀਆਂ ਆਪਣੀਆਂ ਹੀ ਪਾਰਟੀ ਦੀਆਂ ਵਿੰਗ ਦੀਆਂ ਪ੍ਰਧਾਨ, ਚੇਅਰਮੈਨ ਕਹਿ ਲਈਏ, ਜ਼ਿਲ੍ਹਾ ਪ੍ਰਧਾਨ ਕਹਿ ਲਈਏ, ਮੀਤ ਪ੍ਰਧਾਨ ਕਹਿ ਲਈਏ, ਉਹ ਰੁੱਸੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉਹਨਾਂ ਨਾਲ ਜਿਹੜਾ ਹੈ ਹੌਲੀ ਹੌਲੀ ਕਰਕੇ ਉਹਨਾਂ ਦੇ ਸ਼੍ਰੋਮਣੀ Akali Dal Sukhbir Singh Badal ਦੇ ਨਾਲੋਂ ਟੁੱਟਦੀਆਂ ਨਜ਼ਰ ਆ ਰਹੀਆਂ ਨੇ। ਤੇ ਦੂਸਰੇ ਪਾਸੇ ਅੱਜ ਇੱਕ ਵੱਡੀ ਜਿਹੜੀ ਡਿਊਟੀ ਲੱਗ ਗਈ ਹੈ Bibi Jagir Kaur ਦੀ, ਕਿ ਉਹ ਉਹਨਾਂ ਨੂੰ ਮਨਾ ਕੇ ਜਿਹੜੇ ਨਵੇਂ ਸ਼੍ਰੋਮਣੀ Akali Dal ਬਣਿਆ ਹੈ, ਜਿਨ੍ਹਾਂ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਉਸ ਪਾਰਟੀ ਦੇ ਵਿੱਚ ਸ਼ਾਮਿਲ ਕਰਨ। ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਜਿੱਥੇ ਔਰਤਾਂ ਬੀਬੀਆਂ ਰੁੱਸਦੀਆਂ ਸਾਹਮਣੇ ਆ ਰਹੀਆਂ ਨੇ, ਤੇ ਇੱਕ ਵੱਡੀ ਅਹਿਮ ਖਬਰ ਨਿਕਲ ਕੇ ਆਈ ਕਿ ਜਿਹੜੀ ਇਸਤਰੀ Akali Dal ਤੋਂ ਅਸਤੀਫਾ ਦੇ ਚੁੱਕੀਆਂ ਬੀਬੀਆਂ ਨੂੰ ਪੁਨਰ ਸੁਰਜੀਤੀ ਹੋਏ ਸ਼੍ਰੋਮਣੀ Akali Dal ਚ ਲਿਆਉਣ ਲਈ ਬੀਬੀ ਜਗੀਰ ਦੀ ਲਾਈ ਗਈ ਹੈ ਡਿਊਟੀ। ਤੁਹਾਨੂੰ ਦੱਸੀਏ ਕਿ ਸ਼੍ਰੋਮਣੀ Akali Dal ਦੀ ਪਲੇਠੀ ਮੀਟਿੰਗ ਪਾਰਟੀ ਪ੍ਰਧਾਨੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਹੋਈ। ਇਸ ਮੌਕੇ ਪਾਰਟੀ ਦੇ ਸਾਰੇ ਹੀ ਸੀਨੀਅਰ ਆਗੂ ਹਾਜ਼ਰ ਸਨ। ਮੀਟਿੰਗ ਵਿੱਚ ਪਾਰਟੀ ਦੇ ਸੰਗਠਨ ਵਿੱਚ ਗਲਤ ਫੈਸਲਿਆਂ ਨਾਲ ਆਈਆਂ ਤਰੁੱਟੀਆਂ ਦੇ ਵਿਚਕਾਰ ਹੋਈ। ਇਸ ਮੌਕੇ ਸਾਰੀ ਹੀ ਲੀਡਰਸ਼ਿਪ ਨੇ ਪਾਰਟੀ ਢਾਂਚੇ ਵਿੱਚ ਇਸਤਰੀ ਵਿੰਗ ਨੂੰ ਮਜ਼ਬੂਤ ਕਰਨ ਉੱਪਰ ਜ਼ੋਰ ਦਿੱਤਾ ਹੈ। ਬੀਬੀ ਹਰਗੋਬਿੰਦ ਕੌਰ ਨੂੰ ਇਸਤਰੀ Akali Dal ਦੀ ਪ੍ਰਧਾਨ ਲਗਾਉਣ ਸਮੇਂ ਪਾਰਟੀ ਵਿੱਚ ਲੰਮਾ ਸਮਾਂ ਆਪਣੀ ਸੇਵਾ ਦੇਣ ਵਾਲੀਆਂ ਬੀਬੀਆਂ ਵੱਲੋਂ ਵੱਡੇ ਪੱਧਰ ਤੇ ਅਸਤੀਫੇ ਦਿੱਤੇ ਗਏ, ਜਿਸ ਕਰਕੇ ਇਸਤਰੀ Akali Dal ਦੀ ਸ਼ਕਤੀ ਬਿਖਰ ਗਈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਜਿਹੜੇ ਨਵੇਂ ਪ੍ਰਧਾਨ ਬਣੇ ਨੇ ਸ਼੍ਰੋਮਣੀ Akali Dal ਦੇ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹ ਹੌਲੀ ਹੌਲੀ ਕਰਕੇ ਜਿਹੜੀ ਇਸਤਰੀ ਇਸਤਰੀ ਹੈ ਉਹਨਾਂ ਨੂੰ ਜਿਹੜੀਆਂ ਟੁੱਟ ਕੇ ਜਾ ਚੁੱਕੀਆਂ ਨੇ, ਜਿਨ੍ਹਾਂ ਜਿਨ੍ਹਾਂ ਨੂੰ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਸਮੇਂ ਉਹਨਾਂ ਦੀ ਅਹਿਮੀਅਤ ਨੂੰ ਨਹੀਂ ਪਹਿਚਾਨਿਆ ਗਿਆ, ਤਾਂ ਉਹਨਾਂ ਨੂੰ ਹੌਲੀ ਹੌਲੀ ਪਾਰਟੀ ਵਿੱਚ ਵਾਪਸ ਲਿਆਇਆ ਜਾ ਰਿਹਾ ਹੈ, ਹੌਲੀ ਹੌਲੀ ਘਰ ਵਾਪਸੀ ਕਰਵਾਈ ਜਾ ਰਹੀ ਹੈ। ਤੇ ਜਿਹਦੀ ਅਹਿਮ ਡਿਊਟੀ ਨਿਭਾ ਰਹੇ ਨੇ Bibi Jagir Kaur, ਕਿਉਂਕਿ Bibi Jagir Kaur ਕਾਫੀ ਲੰਮੇ ਸਮੇਂ ਤੋਂ ਜਿਹੜੇ ਨੇ ਨਾਲ ਚੱਲਦੇ ਨੇ ਸ਼੍ਰੋਮਣੀ Akali Dal ਦੇ, ਉਹਨਾਂ ਨੂੰ ਔਰਤਾਂ ਬੀਬੀਆਂ ਦੇ ਹੱਕ 'ਚ ਹਮੇਸ਼ਾ ਹੀ ਬੋਲਦੇ ਹੋਏ ਦੇਖਿਆ ਹੈ, ਤਾਂ ਉਹ ਇਸ ਟਾਈਮ ਆਪਣੀ ਡਿਊਟੀ ਕਰਦੇ ਸਾਹਮਣੇ ਆ ਰਹੇ ਨੇ ਤੇ ਹੌਲੀ ਹੌਲੀ ਕਰਕੇ ਜਿਹੜੇ ਵੀ ਮੀਤ ਨੇ, ਇੰਚਾਰਜ ਨੇ, ਚਾਹੇ ਉਹ ਕਿਸੇ ਵਰਗ ਦੀ ਵੀ ਮਤਲਬ ਲੇਡੀ ਹੈ, ਉਹਨੂੰ ਵਾਪਸ ਲੈ ਕੇ ਆ ਰਹੇ ਨੇ। ਇਸਤਰੀ ਨੂੰ ਜਿਹੜਾ ਹੈ ਪੱਕਾ ਮਕਾਮ ਦਿੱਤਾ ਜਾ ਰਿਹਾ ਹੈ ਤੇ ਉਹਨਾਂ ਨਾਲ ਕਿਹਾ ਹੈ ਕਿ ਆ ਕੇ ਤੁਸੀਂ ਆਪਣੇ ਜਿਹੜੇ ਨੇ ਅਹੁਦੇ ਸੰਭਾਲੋ। ਧੰਨਵਾਦ।